ਦੋ ਮੁਲਾਜ਼ਮ ਹੈ, ਉਹਨਾਂ ਨੂੰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਸਾਡੀ ਦੁਬਾਰਾ ਚੁਰਾਸੀ ਦਿਖਾਉਣੇ ਨੇ। ਸਾਡੇ ਪਹਿਲੇ ਬੱਚਿਆਂ ਦੇ ਗਲ ਦੇ ਵਿੱਚ ਟਾਇਰ ਪਾਏ, ਫਿਰ ਸਾਡੇ ਸਾਨੂੰ ਘੜੀਸਿਆ ਕੇਸਾਂ ਤੋਂ ਫੜ ਫੜ ਕੇ, ਇਹ ਦੁਬਾਰਾ ਫਿਰ ਚੁਰਾਸੀ ਦੁਬਾਰਾ ਲਿਆਉਣੀ ਚਾਹੁੰਦੇ ਆ।
ਨਹੀਂ, ਅਹ, ਮਾਮਲੇ ਨੂੰ ਹੁਣ ਚੁਰਾਸੀ ਦੇ ਨਾਲ ਤੁਸੀਂ ਰਿਲੇਟ ਕਰ ਰਹੇ ਹੋ, ਮਤਲਬ
ਕਰਨੀ ਪੈਣਾ ਜੀ, ਆਪਾਂ ਹੋ ਗਿਆ,
ਦੇਖੋ ਜੀ, ਇਹੋ ਜਿਹੇ ਸੀਨ ਜਿਹੜੇ ਨੇ ਨਾ ਸਾਡੇ ਨਾਲ ਹੋਏ ਨੇ ਬੇਟੇ, ਤੁਹਾਡੇ ਲਈ ਨਵੇਂ ਹੋਣਗੇ, ਸਾਡੇ ਬਜ਼ੁਰਗਾਂ ਨਾਲ
ਹੋ ਚੁੱਕੇ ਨੇ।
ਨਹੀਂ, ਅਸੀਂ ਵੀ ਇਹ ਪੜ੍ਹੇ, ਅਸੀਂ ਵੀ ਇਹ, ਬੇਸ਼ੱਕ ਮੈਂ ਉਸ ਟਾਈਮ ਨਹੀਂ ਸੀ।
ਸਾਡਿਆਂ ਨਾਲ ਹੋਇਆ ਇਹ ਕੰਮ। ਜਦੋਂ ਅਸੀਂ ਇਹ ਸੀਨ ਦੇਖਦੇ ਆ ਨਾ ਬੇਟੇ, ਸਾਨੂੰ ਉਹ ਚੁਰਾਸੀ ਯਾਦ ਆਉਂਦੀ ਹੈ, ਕਿਉਂਕਿ ਸਿੱਖਾਂ ਨਾਲ ਹੀ ਕਿਉਂ ਇਸ ਤਰ੍ਹਾਂ ਹੁੰਦਾ, ਵਾਲਾਂ ਤੋਂ ਫੜ ਕੇ ਸਿੱਖਾਂ ਨੂੰ ਹੀ ਘੜੀਸਿਆ ਕਿਉਂ ਜਾਂਦਾ ਹੈ?
ਕਿਉਂ ਘੜੀਸਿਆ ਜਾਂਦਾ ਆ?
ਕਿਸੇ ਮੋਨੇ ਵਿਅਕਤੀ ਨੂੰ ਕਿਉਂ ਨਹੀਂ ਫੜਦੇ ਵਾਲਾਂ ਤੋਂ? ਉੱਥੇ ਤੇ ਇਹਨਾਂ ਦਾ ਹੱਥ ਹੀ ਨਹੀਂ ਪੈਂਦਾ ਕਦੇ ਵੀ। ਜਦੋਂ ਪੈਂਦਾ ਸਿੱਖਾਂ ਦੇ ਵਾਲਾਂ ਤੇ ਪੈਂਦਾ ਆ, ਸਿੱਖਾਂ ਦੀਆਂ ਦਾੜੀਆਂ ਤੇ ਪੈਂਦਾ। ਇਹ ਗਲਤ ਹੈ। ਇਹ ਕਾਨੂੰਨ 'ਚ ਕਿਤੇ ਨਹੀਂ ਲਿਖਿਆ ਹੈ, ਕਿਸੇ ਧਾਰਾ 'ਚ ਨਹੀਂ ਲਿਖਿਆ ਹੈ ਕਿ ਸਿੱਖਾਂ ਦੇ ਬੇਅਦਬੀ ਕਰਨੀ ਹੈ ਤੇ ਵਾਲਾਂ ਤੋਂ ਫੜ ਕੇ ਘੜੀਸੋ। ਜੇ ਸਿੱਖ ਹੁੰਦੇ ਤੇ ਸ਼ਾਇਦ ਇਸ ਤਰ੍ਹਾਂ ਨਹੀਂ ਕਰ ਸਕਦਾ। ਕੋਈ ਵੀ ਵਿਅਕਤੀ ਹੈ, ਜੇ ਉਹਨੂੰ ਆਪਣੇ ਧਰਮ ਦਾ ਖਿਆਲ ਹੈ ਕਿ ਸਾਡੇ ਧਰਮ 'ਚ ਇਹ ਇਲੀਗਲ ਹੈ ਕੰਮ, ਤੇ ਉਹ ਨਹੀਂ ਸੀ ਕਰ ਸਕਦੇ। ਮੈਨੂੰ ਨਹੀਂ ਲੱਗਦਾ ਉਹ ਸਿੱਖਾਂ ਦੇ ਬੱਚੇ ਹੋਣਗੇ। ਜੇ ਸਿੱਖਾਂ ਦੇ ਹੁੰਦੇ ਤੇ ਇਸ ਤਰ੍ਹਾਂ ਨਹੀਂ ਸੀ ਹੋ ਸਕਦਾ ਕਿ ਉਹ ਕਿਸੇ ਮਸੰਦਾਂ ਦੇ ਬੱਚੇ ਨੇ।
ਮਸੰਦਾਂ ਦੇ ਬੱਚੇ ਆ ਉਹ, ਮਸੰਦਾਂ ਦੇ ਬੱਚੇ ਆ, ਮਸੰਦ ਨੇ ਉਹ, ਪੱਗਾਧਾਰੀ ਨਹੀਂ ਹੈਗੇ, ਉਹ ਟੋਪੀਆਂ ਵਾਲੇ ਹੈਗੇ ਆ। ਜਿਹੜੀ ਜਿਹੜੀ ਗਵਰਨਮੈਂਟ ਹੈ, ਜਿਹੜੀ ਸਰਕਾਰ ਹੈ, ਜਿਹੜੇ police ਵਾਲੇ ਆ, ਇਹ ਕਦੇ ਵੀ ਜਾ ਕੇ ਦੇਖਿਓ ਜੇ, ਜਿਵੇਂ ਆਪਾਂ ਟੋਪੀ ਲਾ ਕੇ ਪੱਗ ਰੱਖਦੇ ਨੇ, ਐਦਾਂ ਬੈਂਚਾਂ ਦੇ ਉੱਤੇ ਰੱਖ ਦਿੰਦੇ ਆ, ਬਾਅਦ ਦੇ ਵਿੱਚ ਏਦਾਂ ਬਹਿ ਜਾਂਦੇ ਆ। ਉਹ ਟੋਪੀਆਂ ਨੇ, ਉਹ ਸਿੱਖ ਨਹੀਂ ਹੈਗੇ। ਜਿਹੜਾ ਤੁਸੀਂ ਇਹ ਕੰਮ ਕੀਤਾ ਹੈਗਾ, ਬਹੁਤ ਗਲਤ ਕੰਮ ਕੀਤਾ। ਉਹ ਜਿਹੜੇ ਸਾਡੇ ਅਫਸਰ ਆ, ਹੋਰ ਵੀ ਅਫਸਰ ਮਾਨਯੋਗ ਜਿਹੜੇ ਵੱਡੇ ਵਧੀਆ ਵਧੀਆ ਅਫਸਰ ਆ, ਉਹਨਾਂ ਦੇ ਵੀ ਉਹਨਾਂ ਨੇ ਇੱਕ ਕਲੰਕ ਲਾਤਾ ਹੈਗਾ।
ਦੇਖੋ, ਐਸਾ ਕੁਝ ਨਹੀਂ ਸੀ, ਨਾ ਤਾਂ ਉਹ ਗੈਂਗਸਟਰ ਸੀ, ਨਾ ਉੱਥੇ ਕੋਈ ਗੋਲੀ ਚੱਲ ਰਹੀ ਸੀਗੀ। ਉੱਥੇ ਤੇ ਸਿਰਫ ਇੱਕ ਕੁੱਤਾ ਬੱਚੇ ਨੂੰ ਪੈ ਗਿਆ ਹੈ, ਉਹ ਦੁੱਧ ਲੈ ਕੇ ਆ ਰਿਹਾ, ਜੇ ਕੁੱਤਾ ਪਏਗਾ ਤੇ ਉਹਦੇ ਡੰਡਾ ਮਾਰਨਾ ਤੇ ਜੈਨੂਇਨ ਹੈ ਨਾ, ਹਰੇਕ ਬੰਦਾ ਮਾਰ ਸਕਦਾ ਹੈ। ਉਸ ਵਾਲਿਆਂ ਨੂੰ ਵੀ ਚਾਹੀਦਾ ਸੀ ਕਿ ਇਸ ਮੁੱਦੇ ਨੂੰ ਜ਼ਿਆਦਾ ਗੰਭੀਰਤਾ ਨਾਲ ਲੈ ਕੇ ਤੇ ਉਹਨੂੰ ਬਿਠਾ ਕੇ ਸਮਝਾਉਂਦੇ ਕਿ ਭਾਈ ਇਸ ਤਰ੍ਹਾਂ ਗਵਾਂਢ ਮੱਥਾ ਹੈ ਤੁਹਾਡਾ, ਲੜਾਈ ਵਧਣੀ ਨਹੀਂ ਚਾਹੀਦੀ, ਘਟਣੀ ਚਾਹੀਦੀ ਹੈ। ਪਰ police ਵਾਲਿਆਂ ਨੇ ਤੇ ਸਾਰੀ ਲੜਾਈ ਹੀ ਆਪਣੇ ਜ਼ਿੰਮੇ ਲੈ ਲਈ ਹੈ ਕਿ ਉਹਨਾਂ ਦੇ ਕੇਸਾਂ ਤੋਂ ਫੜ ਕੇ ਉਹਦੀ ਬੇਅਦਬੀ ਕਰ ਦਿੱਤੀ ਔਰ ਇਸ ਤਰ੍ਹਾਂ ਮਾਰ ਰਹੇ ਨੇ, ਇਸ ਤਰ੍ਹਾਂ ਜਿੱਦਾਂ ਕੋਈ ਗੈਂਗਸਟਰ ਫੜਿਆ ਹੁੰਦਾ ਬੜੇ ਸਾਲਾਂ ਤੋਂ ਭੱਜਾ ਹੋਇਆ। ਇਸ ਤਰ੍ਹਾਂ ਨਹੀਂ ਨਾ ਹੋਣਾ ਚਾਹੀਦਾ।
ਇਹਨਾਂ ਕੋਲੋਂ ਗੈਂਗਸਟਰ ਤਾਂ ਫੜੇ ਨਹੀਂ ਜਾਂਦੇ ਗੇ। ਹੁਣ ਕਿੱਡੇ ਕਿੱਡੇ ਵੱਡੇ ਗੈਂਗਸਟਰ ਆ, ਕਿੱਡੇ ਕਿੱਡੇ ਗੋਲੀਆਂ ਚੱਲਦੀਆਂ, ਕਿੱਡੇ ਕਿੱਡੇ ਹਮਲੇ ਹੋ ਰਹੇ ਆ, police ਉਹਨਾਂ ਨੂੰ ਤਾਂ ਫੜਦੇ ਨਹੀਂ। ਇੱਕ ਵਿਚਾਰਾ ਸਿੱਧਾ ਸਾਧਾ ਬੰਦਾ, ਇੱਕ ਉਹ ਪਹਿਲੋਂ ਕਬਾੜ ਦਾ ਕੰਮ ਕਰਦਾ ਸੀ, ਬੱਚਾ ਛੋਟਾ ਜਿਹਾ ਕਬਾੜ ਦਾ ਕੰਮ ਕਰਦਾ ਰਿਹਾ, ਉਹ ਦੱਸ ਉਹ ਗੈਂਗਸਟਰ ਆ? ਜਿਹੜੇ ਵੱਡੇ ਵੱਡੇ ਗੈਂਗਸਟਰ ਆ, ਉਹਨਾਂ ਨੂੰ ਹੱਥ ਪਾਓ ਤੁਸੀਂ, ਇੱਕ ਵਿਚਾਰੇ ਗਰੀਬ ਨੂੰ ਪੈਂਦੇ ਹੋ ਤੁਸੀਂ। ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਜਵਾਕ ਨੂੰ ਕੁੱਟਣਾ ਕੇਸਾਂ ਤੋਂ ਫੜ ਕੇ ਬੇਅਦਬੀ ਹੈਗੀ?
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Headlines twenty-four ਤੇ ਮੈਂ ਸ਼ਿਵਾਂਗੀ। ਜਿਵੇਂ ਤੁਸੀਂ ਸਾਰੇ ਜਾਣਦੇ ਹੋ ਕਿ ਬੀਤੇ ਦਿਨ ਇੱਕ ਵੀਡੀਓ ਜੋ ਕਿ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਹੋਈ ਹੈ ਜੀ, ਮੁੱਖ ਮੰਤਰੀ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ ਜਿਹਦੇ ਵਿੱਚ police ਮੁਲਾਜ਼ਮਾਂ ਵੱਲੋਂ ਉਸ ਨੂੰ ਕੁੱਟਿਆ ਜਾਂਦਾ ਹੈ ਤੇ ਇਸ ਦੇ ਵਿੱਚ ਬੇਅਦਬੀ ਦਾ ਵੀ ਮਾਮਲਾ ਸਾਹਮਣੇ ਆ ਰਿਹਾ ਹੈ ਸਿੱਖ ਜਥੇਬੰਦੀਆਂ ਵੱਲੋਂ, ਜਿਸ ਦਾ ਵਿਰੋਧ ਵੀ ਕੀਤਾ ਜਾ ਰਿਹਾ ਹੈ। ਕੀ ਕੁਝ ਕਹਿਣਾ ਤੇ ਇਸ ਵੀਡੀਓ ਨੂੰ ਕਿਵੇਂ ਦੇਖਦੇ ਨੇ? ਸਭ ਤੋਂ ਪਹਿਲਾਂ ਤਾਂ ਸਵਾਗਤ ਹੈ ਤੁਹਾਡਾ, ਕੀ ਕਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਖੋ ਜੀ, ਇੱਕ ਸੋਸ਼ਲ ਮੀਡੀਆ ਤੇ ਬਹੁਤ ਵੀਡੀਓ ਵਾਇਰਲ ਹੋਈ ਹੈ ਔਰ ਬਹੁਤ ਹੀ ਮੰਦਭਾਗੀ ਵੀਡੀਓ ਹੈ।
ਕਿਉਂਕਿ ਜਿਹੜਾ ਇਹ ਧਮਕ ਬੇਸ ਵਾਲਾ ਮੁੱਖ ਮੰਤਰੀ ਨਾਂ ਦਾ ਮੁੰਡਾ ਮਸ਼ਹੂਰ ਹੋਇਆ ਸੀ, ਇਹਦੇ ਵਿੱਚ ਚਲੋ ਖਾਮੀਆਂ ਵੀ ਹੋਣਗੀਆਂ, ਅਸੀਂ ਕਹਿ ਨਹੀਂ ਸਕਦੇ ਵੀ ਕੀ ਹੋਣਗੀਆਂ, ਪਰ ਜਿਹੜਾ ਇੰਸੀਡੈਂਸ ਉੱਥੇ ਵਾਪਰਿਆ ਆ ਉਹਦੇ ਤੋਂ ਇਹ ਲੱਭ ਰਿਹਾ ਹੈ ਕਿ ਜਿਹੜੇ ਮੁਲਾਜ਼ਮਾਂ ਨੇ ਉਹਨੂੰ ਮਤਲਬ ਇਸ ਤਰ੍ਹਾਂ ਬੇਕਦਰ ਕੀਤਾ ਹੈ, ਉਹਨਾਂ ਦਾ ਬਹੁਤ ਵੱਡਾ ਰੋਲ ਹੈ। ਕਿਉਂਕਿ ਚਲੋ ਗਲਤੀ ਬੱਚੇ ਕੋਲੋਂ ਹੋ ਸਕਦੀ ਹੈ, ਅਸੀਂ ਨਹੀਂ ਕਹਿੰਦੇ ਵੀ ਗਲਤੀ ਨਹੀਂ ਹੋਈ ਹੋਊਗੀ ਤੇ ਕੋਈ ਗੱਲ ਨਹੀਂ ਹੋਈ ਹੋਊਗੀ, ਗੱਲ ਹੋਈ ਹੋਊਗੀ, ਪਰ ਇਸ ਤਰ੍ਹਾਂ ਉਹਦੇ ਨਾਲ ਧੱਕੇਸ਼ਾਹੀ ਕਰਨੀ, ਉਹਦੇ ਵਾਲਾਂ ਤੋਂ ਫੜ ਕੇ ਉਹਦੀ ਬੇਅਦਬੀ ਕਰਨੀ ਹੈ, ਇੱਕ ਅੰਮ੍ਰਿਤਧਾਰੀ ਬੰਦਾ ਉਹ, ਤੇ ਇਹ ਕਦੇ ਵੀ ਬਰਦਾਸ਼ਤ ਨਹੀਂ ਹੋ ਸਕਦਾ। ਕਿਉਂਕਿ ਮੁਲਾਜ਼ਮ ਕਹਿੰਦੇ ਨੇ ਸਾਡੀ ਕਦਰ ਨਹੀਂ ਹੁੰਦੀ, ਸਾਨੂੰ ਲੋਕ ਇੱਜ਼ਤ ਨਹੀਂ ਦਿੰਦੇ, ਤੇ ਇੱਜ਼ਤ ਕਿਸ ਤਰ੍ਹਾਂ ਦੇਣਗੇ? ਦੇਖੋ, ਕਿਸੇ ਦੇ ਧਰਮ ਦੇ ਖਿਲਾਫ ਆਪਾਂ ਚੱਲਾਂਗੇ ਤੇ ਫਿਰ ਇੱਜ਼ਤ ਨਹੀਂ ਮਿਲਦੀ ਹੁੰਦੀ, ਉਹਦੇ ਨਾਲ ਤੋਂ ਇਹ ਤੋਂ ਹੀ ਹੁੰਦੀ ਹੈ। ਅੱਜ ਉਹਨਾਂ ਨੂੰ ਆਪਣੀ ਨੌਕਰੀ ਤੋਂ ਵੀ ਹੱਥ ਧੋਣਾ ਪਿਆ। ਅਸੀਂ ਕਹਿੰਦੇ ਆ ਵੀ ਜਿਹੜਾ ਉਹਨਾਂ ਨੇ ਲਾਈਨ ਹਾਜ਼ਰ ਕੀਤਾ ਹੈ, ਉਹ ਲਾਈਨ ਹਾਜ਼ਰ ਨਹੀਂ ਕਰਨਾ ਚਾਹੀਦਾ, ਉਹਦੇ ਨਾਲ ਨਹੀਂ, ਇਹ ਤੇ ਵਿਭਾਗੀ ਕਾਰਵਾਈ ਹੈ, ਛੇ ਮਹੀਨਿਆਂ ਬਾਅਦ ਫਿਰ ਬਹਾਲ ਕਰ ਦੇਣਗੇ। ਅਸੀਂ ਚਾਹੁੰਦੇ ਹਾਂ ਸਾਰੀਆਂ ਜਥੇਬੰਦੀਆਂ ਕਿ ਇਹਨਾਂ ਤੇ ਵੱਧ ਤੋਂ ਵੱਧ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਦੋ ਸੌ ਪਚਾਨਵੇਂ ਦੀ ਧਾਰਾ ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਡੱਕਣਾ ਚਾਹੀਦਾ, ਤਾਂ ਕਿ ਹੋਰਾਂ ਨੂੰ ਵੀ ਇਹ ਜ਼ਰੂਰ ਮੈਸੇਜ ਜਾਵੇ ਕਿ ਇਹ ਜਿਹੜਾ ਕੰਮ ਹੈ ਕੇਸਾਂ ਦੀ ਬੇਅਦਬੀ, ਇਹ ਕੋਈ ਵੀ ਬੰਦਾ ਨਹੀਂ ਕਰ ਸਕਦਾ, ਚਾਹੇ ਉਹ ਕਿਸੇ ਵੀ ਰੁਤਬੇ ਤੇ ਹੋਵੇ, ਕਿਸੇ ਵੀ ਅਨੁਸ਼ਾਸਨ ਦੇ ਵਿੱਚ ਹੋਵੇ।
ਦੇਖਿਆ ਜਾਵੇ ਤਾਂ ਸਿੱਖ ਤਾਂ ਉਹ ਵੀ ਨੇ, ਉਹਨਾਂ ਨੇ ਵੀ ਅੱਗੇ ਦਸਤਾਰ ਸਜਾਏ ਹੋਏ ਨੇ।
ਦੇਖੋ ਜੀ, ਜੇ ਸਿੱਖ ਹੁੰਦੇ ਤੇ ਸ਼ਾਇਦ ਇਸ ਤਰ੍ਹਾਂ ਨਹੀਂ ਕਰ ਸਕਦਾ। ਕੋਈ ਵੀ ਵਿਅਕਤੀ ਹੈ, ਜੇ ਉਹਨੂੰ ਆਪਣੇ ਧਰਮ ਦਾ ਖਿਆਲ ਹੈ ਕਿ ਸਾਡੇ ਧਰਮ 'ਚ ਇਹ ਇਲੀਗਲ ਹੈ ਕੰਮ, ਤੇ ਉਹ ਨਹੀਂ ਸੀ ਕਰ ਸਕਦੇ। ਮੈਨੂੰ ਨਹੀਂ ਲੱਗਦਾ ਉਹ ਸਿੱਖਾਂ ਦੇ ਬੱਚੇ ਹੋਣਗੇ। ਜੇ ਸਿੱਖਾਂ ਦੇ ਹੁੰਦੇ ਤੇ ਇਸ ਤਰ੍ਹਾਂ ਨਹੀਂ ਸੀ ਹੋ ਸਕਦਾ ਕਿ ਉਹ ਕਿਸੇ ਮਸੰਦਾਂ ਦੇ ਬੱਚੇ ਨੇ।
ਮਸੰਦਾਂ ਦੇ ਬੱਚੇ ਆ ਉਹ, ਮਸੰਦਾਂ ਦੇ ਬੱਚੇ ਆ, ਮਸੰਦ ਨੇ ਉਹ। ਤੇ ਜੇ ਉਹ ਕਹਿੰਦੇ ਨਾ ਪੱਗ, ਤੁਸੀਂ ਕਹਿੰਦੇ ਵੀ ਉਹ ਵੀ ਦ- ਪੱਗਾਧਾਰੀ, ਉਹ ਪੱਗਾਧਾਰੀ ਨਹੀਂ ਹੈਗੇ ਗੇ, ਉਹ ਟੋਪੀਆਂ ਵਾਲੇ ਹੈਗੇ ਆ। ਜਿਹੜੀ ਸ- ਜਿਹੜੀ ਗਵਰਨਮੈਂਟ ਹੈ, ਜਿਹੜੀ ਸਰਕਾਰ ਹੈ, ਜਿਹੜੇ police ਵਾਲੇ ਆ, ਇਹ ਕਦੇ ਵੀ ਜਾ ਕੇ ਦੇਖਿਓ ਜੋ, ਜਿਵੇਂ ਆਪਾਂ ਟੋਪੀ ਲਾਹ ਕੇ ਪੱਗ ਰੱਖਦੇ ਨਾ, ਐਦਾਂ ਬੈਂਚਾਂ ਦੇ ਉੱਤੇ ਰੱਖ ਦਿੰਦੇ ਆ, ਬਾਅਦ ਦੇ ਵਿੱਚ ਏਦਾਂ ਬਹਿ ਜਾਂਦੇ ਆ। ਉਹ ਟੋਪੀਆਂ ਨੇ, ਉਹ ਸਿੱਖ ਨਹੀਂ ਹੈਗੇ, ਉਹ ਟੋਪੀਆਂ ਵਾਲੇ ਹੈਗੇ ਆ। ਤੇ ਅਸੀਂ ਉਹਨਾਂ ਨੂੰ ਇਹ ਗੱਲ ਕਹੀ ਹੈਗੀ, ਇਹ ਕਹਿਣਾ ਚਾਹੁੰਦੇ ਹੈਗੇ ਆ ਵੀ ਜਿਹੜਾ ਤੁਸੀਂ ਇਹ ਕੰਮ ਕੀਤਾ ਹੈਗਾ, ਬਹੁਤ ਗਲਤ ਕੰਮ ਕੀਤਾ। ਉਹ ਜਿਹੜੇ ਸਾਡੇ ਅਫਸਰ ਆ, ਹੋਰ ਵੀ ਅਫਸਰ ਮਾਨਯੋਗ ਜਿਹੜੇ ਵੱਡੇ ਵਧੀਆ ਵਧੀਆ ਅਫਸਰ ਆ, ਉਹਨਾਂ ਦੇ ਵੀ ਉਹਨਾਂ ਨੇ ਇੱਕ ਕਲੰਕ ਲਾਤਾ ਹੈਗਾ। ਕਲੰਕ ਲੱਗਣ ਵਾਲੀ ਗੱਲ ਹੈ ਵੀ ਐਡੇ ਵੱਡੇ ਅਫਸਰ ਤੁਸੀਂ ਦੂਜੇ ਅਫਸਰਾਂ ਨੂੰ ਵੀ ਲ- ਕਰੀ ਜਾਂਦੇ ਹੋ, ਬਦਨਾਮ ਕਰੀ ਜਾਂਦੇ ਹੋ। ਜੇ ਤੇ ਕੋਈ ਗੱਲਬਾਤ ਹੋਈ, ਜੇ ਕੁੱਤੇ ਨੇ ਵੱਢ ਹੀ ਲਿਆ, ਜੇ ਕੁੱਤਾ ਪੈ ਹੀ ਲਿਆ, ਜੇ ਉਹਨੇ ਡਰਾ ਹੀ ਦਿੱਤਾ, ਇਹ ਥੋੜੀ ਆ ਕੁੱਤੇ ਦੇ ਪਿੱਛੇ ਤੁਸੀਂ ਬੇਅਦਬੀ ਕਰ ਦੋਗੇ, ਕਿਸੇ ਦੇ ਕੇਸ ਪੱਟ ਲਓਗੇ ਜਾਂ ਕਿਸੇ ਦਾ ਕੁਛ ਕਰ ਲਓਗੇ, ਤੇ ਗਲਤ ਗੱਲ ਹੈਗੀ ਆ। ਇਹ ਬਹੁਤ ਮਾੜੀਆਂ ਗੱਲਾਂ ਨੇ। ਤੇ ਮੈਂ ਸਰਕਾਰ ਨੂੰ ਇਹੀ ਚਾਹੁੰਦੇ ਹਾਂ ਅਸੀਂ ਵੀ ਜਲਦ ਤੋਂ ਜਲਦ ਇਹ ਤੇ ਬਣਦੀ ਕਾਰਵਾਈ ਕੀਤੀ ਜਾਵੇ।
ਪਰ ਦੇਖਿਆ ਜਾਵੇ ਤਾਂ ਮਤਲਬ ਗਲਤ ਪਹਿਲਾਂ ਜੋ ਸੀ ਮੁੰਡਾ, ਉਸਦੇ ਹੱਕ 'ਚ ਨਾ ਗੱਲ ਕਰਕੇ ਬੇਅਦਬੀ ਦਾ ਤਾਂ ਮੁੱਦਾ ਤੁਸੀਂ ਉਠਾ ਰਹੇ ਹੋ, ਬਟ police ਨੂੰ ਕਿਵੇਂ ਦੇਖ ਰਹੇ ਹੋ ਉਹਦਾ ਰੋਲ ਇਸ ਟਾਈਮ? ਕਿਉਂਕਿ ਜੇ ਉਹ ਨਾਲ ਆਂਦੇ ਤੇ ਮੇਬੀ ਹੋਰ ਵੀ ਕੁਝ ਹੋ ਸਕਦਾ ਸੀ।
ਦੇਖੋ, ਐਸਾ ਕੁਝ ਨਹੀਂ ਸੀ, ਨਾ ਤਾਂ ਉਹ ਗੈਂਗਸਟਰ ਸੀ, ਨਾ ਉੱਥੇ ਕੋਈ ਗੋਲੀ ਚੱਲ ਰਹੀ ਸੀਗੀ। ਉੱਥੇ ਤੇ ਸਿਰਫ ਇੱਕ ਕੁੱਤਾ ਬੱਚੇ ਨੂੰ ਪੈ ਗਿਆ ਹੈ, ਉਹ ਦੁੱਧ ਲੈ ਕੇ ਆ ਰਿਹਾ, ਜੇ ਕੁੱਤਾ ਪਏਗਾ ਤੇ ਉਹਦੇ ਡੰਡਾ ਮਾਰਨਾ ਤੇ ਜੈਨੂਇਨ ਹੈ ਨਾ, ਹਰੇਕ ਬੰਦਾ ਮਾਰ ਸਕਦਾ ਹੈ, ਹਰੇਕ ਬੰਦਾ ਉਹਦੇ ਮਤਲਬ ਝਿੜਕ ਮਾਰ ਸਕਦਾ।
ਕੀ ਕੀ ਲੱਗ ਰਿਹਾ ਕਿ ਫਿਰ ਅਚਾਨਕ police ਆ ਕੇ ਐਂ ਹੀ ਕੇਸਾਂ ਤੋਂ ਫੜ ਕੇ ਉਹਨੂੰ ਕੁੱਟ- ਕੁੱਟੂਗੀ ਤਾਂ ਨਹੀਂ?
ਦੇਖੋ ਜੀ, ਜਦੋਂ ਉਸ ਜਿਨ੍ਹਾਂ ਦਾ ਕੁੱਤਾ ਸੀ ਉਸ ਪਰਿਵਾਰ ਵਾਲਿਆਂ ਨੇ ਫੋਨ ਕਰਕੇ ਬੁਲਾਇਆ। ਅਸਲ ਦੇ ਵਿੱਚ ਤੇ ਉਹ ਪਰਿਵਾਰ ਵਾਲਿਆਂ ਨੂੰ ਚਾਹੀਦਾ ਨਾ, ਤੁਸੀਂ ਪੰਚਾਇਤੀ ਰੋਲ ਅਦਾ ਕਰੋ, ਪਿੰਡ ਦਾ ਮਾਮਲਾ ਸੀ, ਉੱਥੇ ਪੰਚਾਇਤ ਇਕੱਠੀ ਹੋ ਕੇ ਤੇ ਫਿਰ ਉਹਨੂੰ ਕਹਿ ਸਕਦੀ ਸੀ ਵੀ ਇਸ ਤਰ੍ਹਾਂ ਭਾਈ ਨਹੀਂ ਕਰਨਾ ਚਾਹੀਦਾ।
ਮਤਲਬ police ਡਾਇਰੈਕਟ ਆ ਕੇ ਕੁੱਟ ਸਕਦੀ ਆ?
police ਦਾ ਤਾਂ ਕੋਈ ਕੰਮ ਹੀ ਨਹੀਂ ਸੀ ਉੱਥੇ। ਪਰ ਚਲੋ ਜੇ ਤੁਸੀਂ police ਸੱਦ ਲਈ ਤੇ police ਵਾਲਿਆਂ ਨੂੰ ਵੀ ਚਾਹੀਦਾ ਸੀ ਕਿ ਇਸ ਮੁੱਦੇ ਨੂੰ ਜ਼ਿਆਦਾ ਗੰਭੀਰਤਾ ਨਾਲ ਲੈ ਕੇ ਤੇ ਉਹਨੂੰ ਬਿਠਾ ਕੇ ਸਮਝਾਉਂਦੇ ਕਿ ਭਾਈ ਇਸ ਤਰ੍ਹਾਂ ਗਵਾਂਢ ਮੱਥਾ ਹੈ ਤੁਹਾਡਾ, ਲੜਾਈ ਵਧਣੀ ਨਹੀਂ ਚਾਹੀਦੀ, ਘਟਣੀ ਚਾਹੀਦੀ ਹੈ। ਪਰ police ਵਾਲਿਆਂ ਨੇ ਤੇ ਸਾਰੀ ਲੜਾਈ ਹੀ ਆਪਣੇ ਜ਼ਿੰਮੇ ਲੈ ਲਈ ਹੈ ਕਿ ਉਹਨਾਂ ਦੇ ਕੇਸਾਂ ਤੋਂ ਫੜ ਕੇ ਉਹਦੀ ਬੇਅਦਬੀ ਕਰ ਦਿੱਤੀ ਔਰ ਇਸ ਤਰ੍ਹਾਂ ਮਾਰ ਰਹੇ ਨੇ, ਇਸ ਤਰ੍ਹਾਂ ਜਿੱਦਾਂ ਕੋਈ ਗੈਂਗਸਟਰ ਫੜਿਆ ਹੁੰਦਾ ਬੜੇ ਸਾਲਾਂ ਤੋਂ ਭੱਜਾ ਹੋਇਆ। ਇਸ ਤਰ੍ਹਾਂ ਨਹੀਂ ਨਾ ਹੋਣਾ ਚਾਹੀਦਾ।
ਇਹਨਾਂ ਕੋਲੋਂ ਗੈਂਗਸਟਰ ਤਾਂ ਫੜੇ ਨਹੀਂ ਜਾਂਦੇ ਗੇ। ਹੁਣ ਕ- ਕ- ਕਿੱਡੇ ਕਿੱਡੇ ਵੱਡੇ ਗੈਂਗਸਟਰ ਆ, ਕਿੱਡੇ ਕਿੱਡੇ ਗੋਲੀਆਂ ਚੱਲਦੀਆਂ, ਕਿੱਡੇ ਕਿੱਡੇ ਹਮਲੇ ਹੋ ਰਹੇ ਆ, police ਉਹਨਾਂ ਨੂੰ ਤਾਂ ਫੜਦੇ ਨਹੀਂ। ਇੱਕ ਵਿਚਾਰਾ ਸਿੱਧਾ ਸਾਧਾ ਬੰਦਾ, ਇੱਕ ਉਹ ਪਹਿਲੋਂ ਕਬਾੜ ਦਾ ਕੰਮ ਕਰਦਾ ਸੀ, ਬੱਚਾ ਛੋਟਾ ਜਿਹਾ ਕਬਾੜ ਦਾ ਕੰਮ ਕਰਦਾ ਰਿਹਾ। ਉਹ ਦੱਸ ਉਹ ਗੈਂਗਸਟਰ ਆ? ਜਿਹੜੇ ਵੱਡੇ ਵੱਡੇ ਗੈਂਗਸਟਰ ਆ, ਉਹਨਾਂ ਨੂੰ ਹੱਥ ਪਾਓ ਤੁਸੀਂ, ਇੱਕ ਵਿਚਾਰੇ ਗਰੀਬ ਨੂੰ ਪੈਂਦੇ ਹੋ ਤੁਸੀਂ। ਇਹ ਕਿਹੜੇ ਕਾਨੂੰਨ ਦੇ ਵਿੱਚ ਲਿਖਿਆ ਵੀ ਜਵਾਕ ਨੂੰ ਕੁੱਟਣਾ ਕੇਸਾਂ ਤੋਂ ਫੜ ਕੇ ਬੇਅਦਬੀ ਹੈਗੀ ਆ?
ਕਿਵੇਂ ਦੇਖਦੇ ਹੋ ਤੁਸੀਂ?
ਦੇਖੋ ਜੀ, ਇਹ ਜਿਹੜੀ ਮੰਦਭਾਗੀ ਹੈ, ਇਹ ਕੇਸਾਂ ਦੀ ਬੇਅਦਬੀ ਕਰਨੀ, ਕੋਈ ਵੀ ਗੁਰਸਿੱਖ ਹੈ, ਚਲੋ ਹੁਣ ਅਸੀਂ ਕਹਿੰਦੇ ਹਾਂ ਉਹਨਾਂ ਟੋਪੀਆਂ ਲਈਆਂ ਹੋਈਆਂ police ਵਾਲਿਆਂ ਨੇ, ਪਰ ਉਹਨਾਂ ਨੂੰ ਇਹ ਵੀ ਸਰਕਾਰ ਸਮਝਾਵੇ ਨਾ ਵੀ ਇਹ ਟੋਪੀ ਨਹੀਂ ਦਸਤਾਰ ਹੈ। ਸਰਕਾਰ ਦਾ ਵੀ ਇਸ ਵਿੱਚ ਰੋਲ ਹੈ। ਅਸੀਂ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਵੀ ਜੇ ਕਿਸੇ ਮੁਲਾਜ਼ਮ ਨੂੰ ਤੁਸੀਂ ਪੱਗਾਂ ਦਿੱਤੀਆਂ ਬੰਨਣੀਆਂ, ਸਾਡਾ ਸਿੱਖੀ ਗੁਰੂ ਦਸ਼ਮ ਪਾਤਸ਼ਾਹ ਦੀ ਪ੍ਰਫੁੱਲਤ ਕੀਤੀ ਹੈ, ਤੇ ਦਸਤਾਰ ਦੀ ਬੇਅਦਬੀ ਨਹੀਂ, ਕਿਉਂਕਿ ਦਸਤਾਰਾਂ ਜੇ ਉਹਨਾਂ ਨੇ ਬੰਨਿਆ, ਇੱਕ ਸਿੱਖ ਹੈ, ਉਹ ਸਿੱਖ ਬੱਚਾ ਅੰਮ੍ਰਿਤਧਾਰੀ ਹੈ, ਉਹ ਅੰਮ੍ਰਿਤਧਾਰੀ ਸਿੱਖ ਬੱਚੇ ਦੇ ਜਿਹੜੇ ਕੇਸ ਪੁੱਟ ਕੇ ਸੋਸ਼ਲ ਮੀਡੀਆ ਦੇ ਉੱਤੇ ਲੋਕਾਂ ਨੂੰ ਦਿਖਾਇਆ ਜਾ ਰਿਹਾ। ਇੱਕ police ਮੁਲਾਜ਼ਮ, ਅਸੀਂ police ਮੁਲਾਜ਼ਮ ਤਾਂ ਉਹਨਾਂ ਨੂੰ ਕਵਾਂਗੇ ਨਹੀਂ, ਉਹ ਹਰਨਾਕਸ਼ ਨੇ, ਕਿਉਂਕਿ ਹਰਨਾਕਸ਼ ਨੂੰ ਮਾਰਨ ਵਾਸਤੇ ਫਿਰ ਸੂਰਮੇ ਜਨਮ ਲੈਂਦੇ ਆ, ਜਿਨ੍ਹਾਂ ਵਿੱਚ ਸਾਡੀ ਗੁਰੂ ਪਾਤਸ਼ਾਹ ਨੇ, ਦਸ਼ਮ ਪਾਤਸ਼ਾਹ ਨੇ ਸਾਨੂੰ ਸਾਜਿਆ ਹਰਨਾਕਸ਼ਾਂ ਨੂੰ ਮਾਰਨ ਵਾਸਤੇ। ਪਰ ਹੁਣ ਅਸੀਂ ਇਹੀ ਸਰਕਾਰ ਨੂੰ ਫਰਿਆਦ ਕਰਦੇ ਆ ਵੀ ਜੇ ਕਿਸੇ ਮੁਲਾਜ਼ਮ ਨੂੰ ਪੱਗ ਦੇਣੀ ਹੈ ਜਾਂ ਕਿਸੇ ਨੂੰ ਦੇਣੀ ਆ, ਉਹਦਾ ਕਾਇਦਾ ਕਾਨੂੰਨ ਵੀ ਸਮਝਾਇਆ ਜਾਵੇ ਉਹਨਾਂ ਨੂੰ ਵੀ ਇਹ ਪੱਗ ਦੀ ਰਾਖੀ, ਇਹ ਗਊ ਗਰੀਬ ਦੀ ਰਾਖੀ।
ਨਹੀਂ, ਜੇ ਦਸਤਾਰ ਸਜਾਇਆ ਹੋਣਾ ਤਾਂ ਆਫ ਕੋਰਸ ਕਿਸੇ ਅਹ, ਉਸੇ ਰਿਲੀਜਨ ਨਾਲ, ਉਸੇ ਸਿੱਖ ਕਮਿਊਨਿਟੀ ਨਾਲ ਹੀ ਉਹ ਬਿਲੋਂਗ ਕਰਦੇ ਹੋਣਗੇ। ਜੋ ਤੁਹਾਡੀ ਨਜ਼ਰ 'ਚ ਟੋਪੀ ਹੈ, ਕਹਿੰਦੇ ਕਿਤਾਬੀ ਅਹ, ਜੋ ਹੈ ਸਟੱਡੀ ਹੈ ਜਾਂ ਵਿੱਦਿਆ ਜੋ ਹੈ, ਇਹ ਆਪਣੇ ਸੰਸਕਾਰ ਨਹੀਂ ਭੁਲਾ ਸਕਦੀ।
ਦੇਖੋ ਜੀ, ਆਪਾਂ ਜਿਹੜੀ ਇਹ ਚੀਜ਼ ਤੁਸੀਂ ਕਹਿ ਰਹੇ ਹੈਗੇ ਆ, ਇਹ ਜਿਹੜੀਆਂ ਚੀਜ਼ਾਂ ਨੇ, ਦਸਤਾਰ ਜਿਹੜੀ ਹੈ, ਇਹ ਦਸਤਾਰ ਹੈ, ਇਹ ਦਸਤਾਰ ਗੁਰੂ ਗੋਬਿੰਦ ਸਿੰਘ ਗੁਰੂ ਮਹਾਰਾਜ ਜੀ ਨੇ ਦਿੱਤੀ ਹੋਈ ਆ। ਆਪਣਾ ਸਾਰਾ ਪਰਿਵਾਰ ਵਾਰਤਾ ਇਹਦੇ ਪਿੱਛੇ, ਹਿੰਦ ਦੀ ਚਾਦਰ ਵਾਸਤੇ ਵੀ ਤੇ ਸਿੱਖਾਂ ਵਾਸਤੇ ਵੀ ਇਹ ਦਸਤਾਰ ਪਿੱਛੇ। ਤੇ ਮੈਂ ਉਹਨਾਂ ਨੂੰ, ਉਹ ਬੰਦਿਆਂ ਨੂੰ, ਮੈਂ ਚਾਹੋ ਜਿਹੜੇ ਦੋ ਮੁਲਾਜ਼ਮ ਹੈ, ਉਹਨਾਂ ਨੂੰ ਮੈਂ ਇਹ ਗੱਲ ਪੁੱਛਣਾ ਚਾਹੁੰਦਾ ਵੀ ਤੁਸੀਂ ਸਾਡੀ ਦੁਬਾਰਾ ਚੁਰਾਸੀ ਦਿਖਾਉਣੇ ਨੇ। ਸਾਡੇ ਪਹਿਲੇ ਬੱਚਿਆਂ ਦੇ ਗਲ ਦੇ ਵਿੱਚ ਟਾਇਰ ਪਾਏ, ਫਿਰ ਸਾਡੇ ਬੱਚ- ਸਾਨੂੰ ਘੜੀਸਿਆ, ਕੇਸਾਂ ਤੋਂ ਫੜ ਫੜ ਕੇ ਇਹ ਦੁਬਾਰਾ ਫਿਰ ਚੁਰਾਸੀ ਦੁਬਾਰਾ ਲਿਆਉਣੀ ਸ਼ੁਰੂ ਦਿੰਦੇ ਆ।
ਨਹੀਂ, ਅਹ, ਮਾਮਲੇ ਨੂੰ ਹੁਣ ਚੁਰਾਸੀ ਦੇ ਨਾਲ ਤੁਸੀਂ ਰਿਲੇਟ ਕਰ ਰਹੇ ਹੋ, ਮਤਲਬ
ਕਰਨੇ ਹੀ ਪੈਣਾ ਜੀ, ਹੋ ਗਿਆ,
ਦੇਖੋ ਜੀ, ਇਹੋ ਜਿਹੇ ਸੀਨ ਜਿਹੜੇ ਨੇ ਨਾ ਸਾਡੇ ਨਾਲ ਹੋਏ ਨੇ ਬੇਟੇ, ਤੁਹਾਡੇ ਲਈ ਨਵੇਂ ਹੋਣਗੇ, ਸਾਡੇ ਬਜ਼ੁਰਗਾਂ ਨਾਲ
ਹੋ ਚੁੱਕੇ ਨੇ।
ਨਹੀਂ, ਅਸੀਂ ਵੀ ਇਹ ਪੜ੍ਹੇ, ਅਸੀਂ ਵੀ ਇਹ, ਬੇਸ਼ੱਕ ਮੈਂ ਉਸ ਟਾਈਮ ਨਹੀਂ ਸੀ
ਸਾਡਿਆਂ ਨਾਲ ਹੋਇਆ ਇਹ ਕੰਮ। ਜਦੋਂ ਅਸੀਂ ਇਹ ਸੀਨ ਦੇਖਦੇ ਆ ਨਾ ਬੇਟੇ, ਸਾਨੂੰ ਉਹ ਚੁਰਾਸੀ ਯਾਦ ਆਉਂਦੀ ਹੈ, ਕਿਉਂਕਿ ਸਿੱਖਾਂ ਨਾਲ ਹੀ ਕਿਉਂ ਇਸ ਤਰ੍ਹਾਂ ਹੁੰਦਾ? ਵਾਲਾਂ ਤੋਂ ਫੜ ਕੇ ਸਿੱਖਾਂ ਨੂੰ ਹੀ ਘੜੀਸਿਆ ਕਿਉਂ ਜਾਂਦਾ ਹੈ?
ਕਿਉਂ ਕੜੀਸਿਆ ਜਾਂਦਾ ਆ?
ਕਿਸੇ ਮੋਨੇ ਵਿਅਕਤੀ ਨੂੰ ਕਿਉਂ ਨਹੀਂ ਫੜਦੇ ਵਾਲਾਂ ਤੋਂ? ਉੱਥੇ ਤੇ ਇਹਨਾਂ ਦਾ ਹੱਥ ਹੀ ਨਹੀਂ ਪੈਂਦਾ ਕਦੇ ਵੀ। ਜਦੋਂ ਪੈਂਦਾ ਸਿੱਖਾਂ ਦੇ ਵਾਲਾਂ ਤੇ ਪੈਂਦਾ ਆ, ਸਿੱਖਾਂ ਦੀਆਂ ਦਾੜੀਆਂ ਤੇ ਪੈਂਦਾ। ਇਹ ਗਲਤ ਹੈ। ਇਹ ਕਾਨੂੰਨ 'ਚ ਕਿਤੇ ਨਹੀਂ ਲਿਖਿਆ ਹੈ, ਕਿਸੇ ਧਾਰਾ 'ਚ ਨਹੀਂ ਲਿਖਿਆ ਹੈ ਕਿ ਸਿੱਖਾਂ ਦੇ ਬੇਅਦਬੀ ਕਰਨੀ ਹੈ ਤੇ ਵਾਲਾਂ ਤੋਂ ਫੜ ਕੇ ਘੜੀਸੋ।
ਜੀ।
ਇਹਨਾਂ ਤੇ ਸਖਤ ਕਾਰਵਾਈਆਂ ਹੋਣੀਆਂ ਚਾਹੀਦੀਆਂ। ਅਸੀਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਦੇ ਹਾਂ, ਸਾਡੀਆਂ ਹੋਰ ਜਥੇਬੰਦੀਆਂ, ਰਾਜਾ ਰਾਜ ਸਿੰਘ ਜੀ ਨੇ ਵੀ ਬਹੁਤ ਬੋਲਿਆ ਆ ਇਹਨਾਂ ਬਾਰੇ ਕਿ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਸਾਡੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਵੀ ਕਹਿ ਰਹੇ ਨੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਹੈ।
ਕਾਰਵਾਈ ਨੂੰ ਚੰਗੀ।
ਐਸਜੀਪੀਸੀ ਸ਼੍ਰੋਮਣੀ ਕਮੇਟੀ ਵੀ ਕਹਿ ਰਹੀ ਹੈ ਕਿ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਔਰ ਅਸੀਂ ਵੀ ਜਥੇਬੰਦੀਆਂ ਜਿੰਨੀਆਂ ਵੀ ਆ, ਸਾਰੀਆਂ ਦੀਆਂ ਸਾਰੀਆਂ ਲਾਮਬੱਧ ਹੋ ਕੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਜ਼ਰੂਰ ਕਰਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਤੁਸੀਂ ਕਿਵੇਂ ਵੇਖਦੇ ਹੋ ਇਹ ਮਾਮਲਾ? ਕਮੈਂਟ ਸੈਕਸ਼ਨਸ ਦੇ ਵਿੱਚ ਲਿਖ ਕੇ ਸ਼ੇਅਰ ਕਰੋ ਤੇ ਦੇਖਦੇ ਰਹੋ Headlines24.